ਬੇਸਿਕਲੀ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਅੰਦਰ ਮਾਨਜੁਗ ਮੁੱਖ ਮੰਤਰੀ ਸardar ਭਗਵੰਤ ਸਿੱਧਾਨੀ ਸਰਕਾਰ ਦੋ ਵੱਡੇ ਸਵਾਲਾਂ ਦੇ ਉੱਤੇ ਪੰਜਾਬੀ ਲੋਕਾਂ ਨੂੰ ਰਾਹਤ ਦੇਣ ਲਈ ਵੱਡਾ ਅੰਦੋਲਨ ਸ਼ੁਰੂ ਕੀਤਾ ਹੋਇਆ ਪੰਜਾਬ ਦੇ ਅੰਦਰ ਇੱਕ ਪਾਸੇ ਜੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਦੂਜੇ ਪਾਸੇ ਜਿਹੜੇ ਗੈਂਗਸਟਰ ਨੇ ਜਿਹੜੇ ਗੈਂਗਸਟਰ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲ ਰਿਹਾ ਔਰ ਵੱਡੀਆਂ ਵਾਰਦਾਤਾਂ ਕਰਦੇ ਆ ਸੋ ਅ ਅਸੀਂ ਅੱਜ ਇਹ ਕਹਿਣਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਕਿ ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਪੰਜਾਬ ਦੇ ਲੋਕਾਂ ਦਾ ਜਿਹੜਾ ਵੀ ਕੋਈ ਅ ਸੁਰੱਖਿਆ ਨਾਲ ਜੁੜਿਆ ਸਵਾਲ ਹੈ ਬੁੱਧਾ ਉਹਦੇ ਤੇ ਵੱਡੀਆਂ ਪਹਿਲ ਕਰੀਆਂ ਲਈਆਂ ਨੇ ਪਰ ਅਫਸੋਸ ਇਸ ਗੱਲ ਦਾ ਕਿ ਕੇਂਦਰ ਦੀ ਬੀਜੇਪੀ ਸਰਕਾਰ ਕੇਂਦਰ ਦੀ ਬੀਜੇਪੀ ਸਰਕਾਰ ਲਗਾਤਾਰ ਜਿਹੜੀਆਂ ਵਿਰੋਧੀ ਪਾਰਟੀ ਦੀਆਂ ਸਟੇਟ ਗਵਰਨਮੈਂਟਾਂ ਨੇ ਉਹਨਾਂ ਨੂੰ ਅ ਸਿਰ ਕਰਨੀਆ ਛਾਛਾ ਰਚ ਰਹੀਆਂ ਨੇ ਤੇ ਜਿਨ੍ਹਾਂ ਵਿੱਚੋਂ ਪੰਜਾਬ ਵੀ ਇੱਕ ਹੈ ਪੰਜਾਬ ਇਸ ਕਰਕੇ ਉਹਨਾਂ ਨੂੰ ਰੱਖਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਵੱਡੇ ਵੱਡੇ ਮਸਲੇ ਹੱਲ ਕਰਦੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਰੂ ਅਰਮਿਤ ਕੇਜਰੀਵਾਲ ਜੀ ਦੀ ਗਵਾਹੀ ਦੇ ਵਿੱਚ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਪੰਜਾਬ ਦੇ ਅੰਦਰ ਇਹ ਸਰਕਾਰ ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਕੋ ਕੰਮ ਕਰ ਰਹੀ ਆ ਸੋ ਲਗਾਤਾਰ ਜਿਹੜੇ ਗੈਂਗਸਟਰ ਉਹਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ ਸੋ ਗੁਜਰਾਤ ਦੀ ਜ਼ਿਲਾਂ ਦੇ ਅੰਦਰ ਜਿਹੜੇ ਨਾਮੇ ਗੈਂਗਸਟਰ ਨੇ ਜਿਨ੍ਹਾਂ ਵਿੱਚ ਵਿਸਨੋਈ ਵੀ ਹੈ ਲਾਰਸ ਵਿਸਨੋਈ ਜਿਹਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ ਔਰ ਐਸੇ ਗੈਂਗਸਟਰਾਂ ਦੇ ਰਹੀ ਪੰਜਾਬ ਦੇ ਕਾਰੋਬਾਰੀ ਲੋਕਾਂ ਨੂੰ ਫੋਨ ਕਰਾ ਕੇ ਉਹਨਾਂ ਨੂੰ ਧੱਕੇ ਮਾਰ ਕੇ ਨੂੰ ਡਰਾ ਕੇ ਉਹਨਾਂ ਕੋਲ ਫਰੋਤੀਆਂ ਮੰਗਰਦੇ ਆ ਜਿਹੜੀਆਂ ਅਸਫਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਦੇ ਵਿੱਚ ਤੁਸੀਂ ਦੇਖਿਆ ਥੋੜੇ ਦਿਨ ਪਹਿਲਾਂ ਇੱਕ ਬਹੁਤ ਹੀ ਕਾਰੋਬਾਰੀ ਸੰਜੇ ਬਰਮਾ ਜਿੰਦਾ ਜਿਹੜਾ ਮਰਡਰ ਹੁੰਦਾ ਬੋਰ ਦੇ ਅੰਦਰ ਸੋ ਉਹਦੀ ਇੱਕ ਜਿੰਦੀ ਚਾਹ ਦੀ ਧਾਰਨਾ ਹੈ ਕਿ ਉਹ ਕਿਵੇਂ ਵਿਸਲੋਈ ਜਿਹੜਾ ਗੁਜਰਾਤ ਦੀ ਜ਼ਿਲ੍ਹਾ ਤੋਂ ਵੈਕੀ ਉੱਥੋਂ ਸਾਰਾ ਆਪਰੇਟੋ ਕਰ ਰਿਆ ਸੋ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਬੀਜੇਪੀ ਕੇਂਦਰ ਦੀ ਸਰਕਾਰ ਪੰਜਾਬ ਦੇ ਨਾਲ ਨਾ ਖੜੇ ਸੋ ਅੱਜ ਅਸੀਂ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਸਰੇਆ ਦੇਣ ਲਈ ਆਏ ਆ ਕਿ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਪੰਜਾਬ ਦੇ ਲੋਕਾਂ ਦੇ ਜ਼ਰਮਾਨੇ ਜਿੱਤੇ ਗਾਰੰਟੀ ਆ ਮਾਂ ਜੋ ਮੁੱਖ ਮੰਤਰੀ ਵੀ ਦੇ ਪ੍ਰਤੀ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਹੋ ਤੇ ਨਾਲ ਦੀ ਨਾਲ ਬੀਜੇਪੀ ਜਿਹੜੀ ਗੈਂਗਸਟਰਾਂ ਨੂੰ ਪਾਲਦੀ ਆ ਉਹਨਾਂ ਨੂੰ ਹੱਲਾਸ਼ਰੀ ਦਿੰਦੀ ਆ ਉਹ ਬੰਦ ਕਰੇ ਵਰਨਾ ਪੰਜਾਬ ਦੇ ਲੋਕ ਇਹ ਸਾਰਾ ਕੁਝ ਦੇਖ ਰਿਹਾ ਸੋ ਅਸੀਂ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਜਿਸ ਤਰ੍ਹਾਂ ਉਹ ਪੰਜਾਬ ਨੂੰ ਅੱਗ ਦੀ ਪੱਟੀ ਚ ਝੋਕਣ ਦੇ ਕੋਸ਼ਿਸ਼ਾਂ ਕਰਦੀ ਆ ਸੋ ਦੋਹਰਾ ਕੈਰੈਕਟਰ ਹੈ ਬੀਜੇਪੀ ਦਾ ਪੰਜਾਬ ਦੇ ਪ੍ਰਤੀ ਸੋ ਨਾ ਕੇਵਲ ਇੱਕ ਸਵਾਲ ਦੇ ਨਿੱਕੇ ਸਵਾਲਾਂ ਦੇ ਉੱਤੇ ਪੰਜਾਬ ਦਾ ਆਰਡੀਐਫ ਡੱਕਿਆ 8000 ਰੁਪਇਆ ਪੰਜਾਬ ਦਾ ਹੈਲਥ ਮਿਸ਼ਨ ਦਾ ਪੈਸਾ ਟੱਕਿਆ ਔਰ ਹੋਰ ਤਾਂ ਹੋਰ ਸਾਡੇ ਪਾਣੀਆਂ ਤੇ ਡਾਕਾ ਮਾਰਨ ਦੇ ਲਈ ਜਿਹੜਾ ਚਾਹੇ ਉਹ ਬੀਵੀਐਮਐ ਦੇ ਰਾਹੀ ਹੋਵੇ ਮਤਲਬ ਹਰ ਪਲ ਹਰ ਘੜੀ ਪੰਜਾਬ ਦੇ ਪ੍ਰਤੀ ਜਿਹਨਾਂ ਦੀ ਅੱਖ ਹੈ ਉਹ ਬੈਰੀਆਂ ਵਾਲੀ ਆ ਸੁਵੱਲੀ ਨਹੀਂ ਸੋ ਅਸੀਂ ਜਰੂਰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਇਹੀ ਉਹ ਲੋਕ ਨੇ ਜਦੋਂ ਅ ਅਬੋਹਰ ਦੇ ਅੰਦਰ ਉਸ ਵਪਾਰੀ ਭਰਾ ਦਾ ਕਤਲ ਹੁੰਦਾ ਮਰਡਰ ਹੁੰਦਾ ਤੇ ਉਹ ਹੱਲਾਸ਼ੇਰੀ ਪਾਉਂਦੇ ਆ ਇਹਦੇ ਦੋਸੀ ਫੜੇ ਜਾਣ ਉਹਦੇ ਦੋਸੀ ਟੰਗੇ ਜਾਣ ਤੇ ਜਦੋਂ ਮਾਨ ਸਾਹਿਬ ਦੀ ਸਰਕਾਰ ਦੇ ਦੋਸੀ ਫੜੇ ਆ ਟੰਗੇ ਆ ਤਾਂ ਉਹਨਾਂ ਦੀਆਂ ਜਾਤਾਂ ਦਾ ਹਵਾਲਾ ਦੇ ਕੇ ਪੰਜਾਬ ਦੇ ਅੰਦਰ ਮਤਲਬ ਜਿਹੜਾ ਆ ਉਹ ਉਹਨੂੰ ਉਹਨਾਂ ਦੇ ਜਿਹੜਾ ਇਨਕਾਉਂਟਰ ਹੋਇਆ ਉਹਨੂੰ ਮਤਲਬ ਜਿਹੜਾ ਉਹਦੇ ਪਤੀ ਮਗਰਮਾਸ ਦੇ ਹਸੂ ਜਿਹੜੇ ਆ ਭੁਗਾਇਆ ਜਾ ਰਿਹਾ ਸੋ ਭਾਜਪੀ ਨੂੰ ਪੰਜਾਬ ਦੇ ਲੋਕ ਦੇਖ ਰਿਹਾ ਅਸੀਂ ਹਰ ਸਹਿਰੀ ਦੀ ਹਰ ਪੰਜਾਬੀ ਦੀ ਜਿਹੜੀ ਆ ਸੁਰੱਖਿਆ ਜਿਹੜੀ ਆ ਉਹਦੇ ਲਈ ਸਾਡੇ ਵਚਨ ਹੋਦਾ ਜਿਹੜਾ ਵੀ ਕਾਨੂੰਨ ਨੂੰ ਆਪਣੇ ਹੱਥਾਂ ਦੇ ਲੋਕ ਆ ਸਰਕਾਰ ਉਹਦੇ ਖਿਲਾਫ ਸਿੱਤਣਾ ਰੁਟੇਗੀ ਚਾਹੇ ਕਿੱਡਾ ਵੱਡਾ ਵੀ ਗੈਂਗਸਟਰ ਕਿਉ ਨਾ ਹੋਵੇ ਲੇਕਿਨ ਅੰਤ ਦੇ ਵਿੱਚ ਅਹੀ ਗੱਲ ਕਹਾਂਗੇ ਕਿ ਬੀਜੇਪੀ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਤਵਾਈ ਹਲ ਨਾ ਟੱਕੇ ਇਹਦੇ ਰਾਹੀਂ ਉਹ ਰਾਸੀ ਰੋਟੀਆਂ ਸੇਕਣ ਦਾ ਕੰਮ ਨਾ ਕਰੇ ਪੰਜਾਬ ਦੇ ਲੋਕਾਂ ਦੀ ਇਕੱਲੇ ਇਕੱਲੇ ਬੰਦੇ ਦੀ ਸਾਡੇ ਲਈ ਜ਼ਿੰਦਗੀ ਬਹੁਤ ਕੀਮਤੀ ਆ ਸੋ ਅੱਜ ਬੀਜੇਪੀ ਨੂੰ ਨੰਗਾ ਕਰਨ ਦੇ ਲਈ ਬੀਜੇਪੀ ਦੇ ਖਿਲਾਫ ਪ੍ਰੋਟੈਸਟ ਪ੍ਰਧਾਨਕੁਰ ਦੇ ਅੰਦਰ ਕੀਤਾ ਗਿਆ ਸਾਡੇ ਜ਼ਿਲ੍ਹਾ ਪ੍ਰਧਾਨ ਅਮਨ ਸੰਧੂ ਜੀ ਦੀ ਗਵਾਈ ਦੇ ਵਿੱਚ ਔਰ ਮੇਰੇ ਬੜੇ ਪਿਆਰੇ ਅਜ਼ੀਜ਼ ਭੂਤੀ ਸ਼ਰਮਾ ਜੀ ਆਮਦ ਵੰਟੂ ਜੀ ਹੋਰ ਸਾਡੇ ਸਾਰੇ ਯੂਥ ਦੇ ਆਗੂ ਸੇਵਾਦਾਰਾਂ ਨੇ ਸੋ ਇਹੀ ਕਵਾਂਗੇ ਕਿ ਆਮਦਵੀ ਪਾਰਟੀ ਭਗਵੰਤ ਮਾਨ ਜੀ ਦੀ ਸਰਕਾਰ ਜ਼ੁਧ ਨਸ਼ਿਆਂ ਵਿਰੋਧ ਹੋਵੇ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਹੋਵੇ ਹਰ ਕੀਮਤ ਤੇ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਰਾਖੀ ਕਰੂਗੀ ਤੇ ਭਾਜਪਾ ਨੂੰ ਇਹ ਕੰਨ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਕੀ ਪੰਜਾਬ ਦੇ ਲੋਕ ਸਾਰਾ ਕੁਝ ਦੇਖ ਰਹੇ ਦੇਖੋ ਜੀ ਇਹ ਗੱਲ ਪਹਿਲਾਂ ਤੋਂ ਸਾਨੂੰ ਸਾਰਿਆਂ ਨੂੰ ਜਾਇਦ ਸੀਗੀ ਕਿ ਬੀਜੇਪੀ ਜਿਹੜੀ ਹੈਗੀ ਹੈ ਉਹ ਗੁੰਡਿਆਂ ਨਾਲ ਸਾਥ ਦਿੰਦੀ ਹੈ ਕੈਂਗਸਟਰਾਂ ਦਾ ਸਾਥ ਦਿੰਦੀ ਹੈ ਹੁਣ ਇਹ ਗੱਲ ਸਪਸ਼ਟ ਹੋ ਚੁੱਕੀ ਹੈ ਬਿਕਾਜ਼ ਅਬੋਰ ਦੇ ਵਿੱਚ ਤੁਸੀਂ ਸਾਰੇ ਜਿੱਦਾਂ ਜਾਣਦੇ ਹੋ ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਮਨਪੜਗੀ ਘਟਨਾ ਹੋਈ ਹੈ ਜਿਹਦੇ ਵਿੱਚ ਇੱਕ ਕਪੜਾ ਵਪਾਰੀ ਨੂੰ ਸ਼ਰਿਆਮ ਕਤਲ ਕਰ ਦਿੱਤਾ ਗਿਆ ਸੀਗਾ ਉਹਦੇ ਐਕਸ਼ਨ ਦੇ ਉੱਤੇ ਸਾਡੀ ਪੰਜਾਬ ਪੁਲਿਸ ਨੇ ਇੰਦਾ ਵੱਡਾ ਉਪਰਾਲਾ ਲਿਆ ਗੈਂਗਸਟਰਾਂ ਨੂੰ ਇਨਕਾਊਂਟਰ ਕੀਤਾ ਤੇ ਜਿਹੜੇ ਬਾਕੀ ਜਾਣੇ ਸੀਗੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਲੇਕਿਨ ਉਹਦੇ ਸਾਨੂੰ ਸਪੋਰਟ ਕਰਨ ਦੇ ਬਜਾਏ ਇਹਨਾਂ ਦੇ ਇੱਕ ਬੰਦੇ ਨੇ ਜਿਹੜੇ ਕਿ ਦਿੱਲੀ ਦੇ ਮਨਜਿੰਦਰ ਸਿਸਰਜੀ ਨੇ ਦਿੱਲੀ ਦੇ ਵਿੱਚ ਬੀਜੇਪੀ ਦੇ ਵੱਡੇ ਆਗੂ ਉਹਨਾਂ ਨੇ ਕਿਹਾ ਕਿ ਮਾਵਾ ਦੇ ਪੁੱਤ ਮਰ ਗਏ ਮਾਵਾ ਦੇ ਪੁੱਤ ਨਹੀਂ ਗੈਂਗਸਟਰਸ ਮਰੇ ਨੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਇੱਥੇ ਮਾਹੌਲ ਬਹੁਤ ਗੰਦਾ ਪੈਦਾ ਕਰਕੇ ਰੱਖਿਆ ਹੈ ਤੇ ਬਹੁਤ ਸਾਰੇ ਮਾਵਾ ਦੇ ਪੁੱਤ ਮਾਰੇ ਆ ਉਦੇ ਨਾਲ ਨਾਲ ਸਾਡੇ ਪੰਜਾਬ ਸਰਕਾਰ ਦਾ ਏਡਾ ਵੱਡਾ ਇੱਕ ਉਪਰਾਲਾ ਹੋਇਆ ਹੈ ਅਯੁਧ ਨਸ਼ਿਆ ਵਿਰੋਧ ਲੇਕਿਨ ਜਦੋਂ ਅਸੀਂ ਇਹਨਾਂ ਦੇ ਵਿਕਰਮਜੀਥਿਆਂ ਨੂੰ ਚੁੱਕ ਕੇ ਅਸੀਂ ਅੰਦਰ ਕੀਤਾ ਠੀਕ ਹੈ ਸਰਕਾਰ ਨੇ ਐਕਸ਼ਨ ਲਿਆ ਤੇ ਉਹਨਾਂ ਨੂੰ ਅੰਦਰ ਕੀਤਾ ਤੇ ਉਸ ਤੋਂ ਸਾਰੀ ਕਾਂਗਰਸ ਸਾਰੀ ਭਾਜਪਾ ਇਕੱਠੀ ਹੋ ਗਈ ਠੀਕ ਹੈ ਤੇ ਉਹਨਾਂ ਦੇ ਖਿਲਾਫ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਜੀ ਇਹ ਬਹੁਤ ਗਲਤ ਕੀਤਾ ਹੈ ਲੇਕਿਨ ਆਬੀਅਸਲੀ ਜਿਹੜਾ ਵੀ ਬੰਦਾ ਡਰੱਗਸ ਦੇ ਮਾਮਲੇ ਦੇ ਵਿੱਚ ਰਹੂਗਾ ਪੰਜਾਬ ਸਰਕਾਰ ਉਹਨੂੰ ਬਖਸ਼ੂਗੀ ਨਹੀਂ ਤੇ ਉਹਦਾ ਸਰਿਆਬ ਨਿਕਿਤ ਕਰੂਗੀ